ਸਮਰਾਲਾ ਦੀ ਹੈਡੋ ਪੁਲਿਸ ਚੌਂਕੀ ਦੇ ਬਾਹਰ ਕੀਤੀ ਗਈ ਨਾਕਾਬੰਦੀ ਦੌਰਾਨ ਗੱਡੀਆਂ ਚੈੱਕ ਕੀਤੀ ਜਾ ਰਹੀ ਸੀ, ਤਾਂ ਇਸੇ ਦੌਰਾਨ ਪੰਜ ਪੰਜ ਸੌ ਦੇ ਨੋਟਾਂ ਨਾਲ ਭਰੀ ਇੱਕ ਇਨੋਵਾ ਗੱਡੀ ਨੂੰ ਪੁਲਿਸ ਵੱਲੋਂ ਕਬਜ਼ੇ ਦਿੱਤਾ ਗਿਆ ਹੈ। ਦੱਸ ਦਈਏ ਕਿ ਇਸ ਇਨੋਵਾ ਗੱਡੀ ਦੇ ਵਿੱਚ ਦੋ ਵਿਅਕਤੀ ਸਵਾਰ ਸਨ ਅਤੇ ਚੰਡੀਗੜ੍ਹ ਵੱਲੋਂ ਇਹ ਗੱਡੀ ਆ ਰਹੀ ਸੀ। ਜਦੋਂ ਇਸ ਨਾਕੇ ਰੋਕਿਆ ਗਿਆ ਅਤੇ ਜਿਵੇਂ ਹੀ ਚੈੱਕ ਕੀਤਾ ਗਿਆ ਤਾਂ ਉਸ ਵਿੱਚੋਂ ਪੰਜ ਪੰਜ ਸੌ ਨੋਟਾਂ ਦੀਆਂ ਸੌ ਗੱਡੀਆਂ ਮਿਲੀਆਂ, ਜੋ ਕਿ ਤਕਰੀਬਨ ਪੰਜਾਹ ਲੱਖ ਰੁਪਏ ਦੀ ਹੈ। ਵੇਖ ਕੇ ਤੁਰੰਤ ਇਸ ਦੀ ਜਾਣਕਾਰੀ ਉੱਚ ਅਧਿਕਾਰੀਆਂ ਨੂੰ ਦਿੱਤੀ ਗਈ। ਇਸ ਮੌਕੇ ਤੇ ਐਸਐਚਓ ਸਮਰਾਲਾ ਪਵਿੱਤਰ ਸਿੰਘ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਇਸ ਗੱਡੀ ਵਿੱਚ ਸਵਾਰ ਉਸਦੇ ਚਾਲਕ ਅਤੇ ਨਾਲ ਬੈਠੇ ਦੂਜੇ ਵਿਅਕਤੀ ਨੂੰ ਜਦੋਂ ਇਸ ਰਕਮ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਵੱਲੋਂ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਗਿਆ। ਇਹ ਵੀ ਦੱਸਿਆ ਰਿਹਾ ਕਿ ਇਹਨਾਂ ਚੋਂ ਇੱਕ ਵਿਅਕਤੀ ਚੰਡੀਗੜ੍ਹ ਦਾ ਅਤੇ ਦੂਸਰਾ ਵਿਅਕਤੀ ਬਨੂੜ ਦਾ ਦੱਸਿਆ ਰਿਹਾ ਹੈ। ਇਸ ਰਕਮ ਦੇ ਬਾਰੇ ਕੋਈ ਵੀ ਦਸਤਾਵੇਜ਼ ਪੁਲਿਸ ਦੇ ਕੋਲ ਉਹ ਪੇਸ਼ ਨਹੀਂ ਕਰ ਸਕੇ। ਦੱਸਿਆ ਵੀ ਜਾ ਰਿਹਾ ਕਿ ਆਮਦਨ ਕਰ ਵਿਭਾਗ ਦੇ ਅਧਿਕਾਰੀਆਂ ਨੂੰ ਮਾਮਲੇ ਜਾਣਕਾਰੀ ਦਿੰਦੇ ਹੋਏ ਉਹਨਾਂ ਨੂੰ ਮੌਕੇ ਤੇ ਸੱਦ ਕੇ ਇਹ ਪੰਜਾਹ ਲੱਖ ਰੁਪਏ ਦੀ ਰਕਮ ਅਗਲੀ ਕਾਰਵਾਈ ਲਈ ਉਹਨਾਂ ਹਵਾਲੇ ਕਰ ਦਿੱਤੀ ਗਈ ਹੈ। ਥਾਣਾ ਮੁਖੀ ਨੇ ਵੀ ਦੱਸਿਆ ਕਿ ਮੁੱਢਲੀ ਪੁੱਛਗਿੱਛ ਵਿੱਚ ਇਹਨਾਂ ਵਿਅਕਤੀਆਂ ਵੱਲੋਂ ਇਹ ਵੀ ਦੱਸਿਆ ਗਿਆ ਹੈ ਕਿ ਉਹ ਪ੍ਰਾਪਰਟੀ ਡੀਲਰ ਹਨ ਅਤੇ ਇਹ ਰਕਮ ਉਹ ਕੁਰਾਲੀ ਤੋਂ ਲੁਧਿਆਣਾ ਲੈ ਕੇ ਜਾ ਰਹੇ ਸਨ।
ਨੇ ਕੀ ਹੈ ਪੂਰਾ ਮਾਮਲਾ ਵਾ ਪੰਜਾਹ ਲੱਖ ਦਾ?
ਹਾਂਜੀ ਹਾਂਜੀ ਅੱਜ ਸਾਡੇ ਸਪੈਸ਼ਲ ਨਾਕਾਬੰਦੀ ਚੱਲ ਰਹੀ ਸੀ ਚੰਡੀਗੜ੍ਹ ਤੋਂ ਲੁਧਿਆਣਾ ਰੋਡ 'ਤੇ, ਚੌਂਕੀ ਹੇਡੋਂ ਦੇ ਸਾਹਮਣੇ। ਇੱਕ ਦੌਰਾਨੇ ਨਾਕਾਬੰਦੀ ਇੱਕ ਕਾਰ ਇਨੋਵਾ ਆਈ, ਜਿਹਦਾ ਨੰਬਰ ਪੀ ਵੀ ਪੈਂਹਠ ਡਬਲ ਜ਼ੀਰੋ ਨੱਬੇ ਪੜ੍ਹਿਆ ਗਿਆ ਅਤੇ ਉਹਦੇ ਵਿੱਚ ਦੋ ਵਿਅਕਤੀ ਸਵਾਰ ਸੀ ਅਤੇ ਉਹਨਾਂ ਨੂੰ ਨਾਂ ਪਤਾ ਪੁੱਛਿਆ ਅਤੇ ਇੱਕ ਦਾ ਨਾਮ ਰਣਜੀਤ ਸਿੰਘ ਪੁੱਤਰ ਸ਼ੇਰ ਸਿੰਘ, ਦੂਸਰੇ ਦਾ ਵੀ ਨਾਮ ਰਣਜੀਤ ਸਿੰਘ ਪੁੱਤਰ ਦੀਦਾਰ ਸਿੰਘ। ਇਹ ਕੁਰਾਲੀ ਸਾਈਡ ਦੇ ਰਹਿਣ ਵਾਲੇ ਨੇ। ਅਤੇ ਚੈਕਿੰਗ ਦੌਰਾਨ ਇਹਨਾਂ ਦੀ ਇੱਕ ਕਾਰ ਦੇ ਵਿੱਚੋਂ ਲਿਫਾਫਾ ਵਜ਼ਨ ਵਜ਼ਨਦਾਰ ਮਿਲਿਆ ਤਾਂ ਉਹਨੂੰ ਖੋਲ੍ਹ ਕੇ ਚੈੱਕ ਕਰਿਆ, ਉਹਦੇ ਵਿੱਚ ਕੈਸ਼ ਸੀ, ਪੈਸੇ ਸੀ। ਤਾਂ ਪੈਸਿਆਂ ਦੀ ਗਿਣਤੀ ਉਹਨਾਂ ਦੇ ਸਾਹਮਣੇ ਕੀਤੀ, ਬਕਾਇਦਾ ਵੀਡੀਓਗ੍ਰਾਫੀ ਕੀਤੀ, ਤਾਂ ਇਹ ਅਮਾਊਂਟ ਪੰਜਾਹ ਲੱਖ ਰੁਪਈਏ ਦੀ ਹੋਈ ਆ।
ਕੀ ਲੱਗਦਾ ਇਹ ਅਮਾਉਂਟ ਕਿੱਥੇ ਲੈ ਕੇ ਚੱਲੇ ਸੀ? ਕੋਈ ਸਬੂਤ ਉਹਨਾਂ ਨੇ ਪੇਸ਼ ਕੀਤਾ?
ਜੀ ਨਹੀਂ, ਮੌਕੇ 'ਤੇ ਕੋਈ ਸਬੂਤ ਨਹੀਂ ਪੇਸ਼ ਕੀਤਾ ਜੀ। ਅਤੇ ਅਸੀਂ ਪੜਤਾਲ ਲਈ ਇਨਕਮ ਟੈਕਸ ਵਿਭਾਗ ਨੂੰ ਜਾਣੂ ਕਰਤਾ ਅਤੇ ਸੀਨੀਅਰ ਅਫਸਰ ਸਾਹਿਬਾਨ ਨੂੰ ਵੀ ਅਸੀਂ ਜਾਣੂ ਕਰਤਾ ਜੀ। ਅੱਗੇ ਪੜਤਾਲ ਇਨਕਮ ਟੈਕਸ ਵਾਲੇ ਪਹੁੰਚ ਗਏ, ਉਹ ਪੜਤਾਲ ਕਰ ਰਹੇ ਆ ਜੀ, ਇਨਕੁਆਇਰੀ ਕਰ ਰਹੇ ਆ ਜੀ।
ਪੈ- ਪੈਸੇ ਕਬਜ਼ੇ 'ਚ ਲੈ ਲਏ?
ਜੀ ਜੀ ਉਹ ਪੰਜਾਹ ਲੱਖ ਰਾਸ਼ੀ ਕਰੰਸੀ ਨੋਟ ਅਸੀਂ ਕਬਜ਼ੇ 'ਚ ਲੈ ਲਏ ਜੀ।
Aone punjabi TV ਲਈ ਸਮਰਾਲਾ ਤੋਂ ਅਮਰੀਸ਼ ਗਰਗ ਦੀ ਰਿਪੋਰਟ। ਸਮਰਾਲਾ ਦੀ ਹੈਡੋ ਪੁਲਿਸ ਚੌਂਕੀ ਦੇ ਬਾਹਰ ਕੀਤੀ ਗਈ ਨਾਕਾਬੰਦੀ ਦੌਰਾਨ ਗੱਡੀਆਂ ਚੈੱਕ ਕੀਤੀ ਜਾ ਰਹੀ ਸੀ, ਤਾਂ ਇਸੇ ਦੌਰਾਨ ਪੰਜ ਪੰਜ ਸੌ ਦੇ ਨੋਟਾਂ ਨਾਲ ਭਰੀ ਇੱਕ ਇਨੋਵਾ ਗੱਡੀ ਨੂੰ ਪੁਲਿਸ ਵੱਲੋਂ ਕਬਜ਼ੇ ਦਿੱਤਾ ਗਿਆ ਹੈ। ਦੱਸ ਦਈਏ ਕਿ ਇਸ ਇਨੋਵਾ ਗੱਡੀ ਦੇ ਵਿੱਚ ਦੋ ਵਿਅਕਤੀ ਸਵਾਰ ਸਨ ਅਤੇ ਚੰਡੀਗੜ੍ਹ ਵੱਲੋਂ ਇਹ ਗੱਡੀ ਆ ਰਹੀ ਸੀ। ਜਦੋਂ ਇਸ ਨਾਕੇ ਰੋਕਿਆ ਗਿਆ ਅਤੇ ਜਿਵੇਂ ਹੀ ਚੈੱਕ ਕੀਤਾ ਗਿਆ ਤਾਂ ਉਸ ਵਿੱਚੋਂ ਪੰਜ ਪੰਜ ਸੌ ਨੋਟਾਂ ਦੀਆਂ ਸੌ ਗੱਡੀਆਂ ਮਿਲੀਆਂ, ਜੋ ਕਿ ਤਕਰੀਬਨ ਪੰਜਾਹ ਲੱਖ ਰੁਪਏ ਦੀ ਹੈ। ਵੇਖ ਕੇ ਤੁਰੰਤ ਇਸ ਦੀ ਜਾਣਕਾਰੀ ਉੱਚ ਅਧਿਕਾਰੀਆਂ ਨੂੰ ਦਿੱਤੀ ਗਈ। ਇਸ ਮੌਕੇ ਤੇ ਐਸਐਚਓ ਸਮਰਾਲਾ ਪਵਿੱਤਰ ਸਿੰਘ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਇਸ ਗੱਡੀ ਵਿੱਚ ਸਵਾਰ ਉਸਦੇ ਚਾਲਕ ਅਤੇ ਨਾਲ ਬੈਠੇ ਦੂਜੇ ਵਿਅਕਤੀ ਨੂੰ ਜਦੋਂ ਇਸ ਰਕਮ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਵੱਲੋਂ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਗਿਆ। ਇਹ ਵੀ ਦੱਸਿਆ ਰਿਹਾ ਕਿ ਇਹਨਾਂ ਚੋਂ ਇੱਕ ਵਿਅਕਤੀ ਚੰਡੀਗੜ੍ਹ ਦਾ ਅਤੇ ਦੂਸਰਾ ਵਿਅਕਤੀ ਬਨੂੜ ਦਾ ਦੱਸਿਆ ਰਿਹਾ ਹੈ। ਇਸ ਰਕਮ ਦੇ ਬਾਰੇ ਕੋਈ ਵੀ ਦਸਤਾਵੇਜ਼ ਪੁਲਿਸ ਦੇ ਕੋਲ ਉਹ ਪੇਸ਼ ਨਹੀਂ ਕਰ ਸਕੇ। ਦੱਸਿਆ ਵੀ ਜਾ ਰਿਹਾ ਕਿ ਆਮਦਨ ਕਰ ਵਿਭਾਗ ਦੇ ਅਧਿਕਾਰੀਆਂ ਨੂੰ ਮਾਮਲੇ ਜਾਣਕਾਰੀ ਦਿੰਦੇ ਹੋਏ ਉਹਨਾਂ ਨੂੰ ਮੌਕੇ ਤੇ ਸੱਦ ਕੇ ਇਹ ਪੰਜਾਹ ਲੱਖ ਰੁਪਏ ਦੀ ਰਕਮ ਅਗਲੀ ਕਾਰਵਾਈ ਲਈ ਉਹਨਾਂ ਹਵਾਲੇ ਕਰ ਦਿੱਤੀ ਗਈ ਹੈ।
ਥਾਣਾ ਮੁਖੀ ਨੇ ਇਹ ਵੀ ਦੱਸਿਆ ਕਿ ਮੁੱਢਲੀ ਪੁੱਛਗਿੱਛ ਵਿੱਚ ਇਹਨਾਂ ਵਿਅਕਤੀਆਂ ਵੱਲੋਂ ਇਹ ਵੀ ਦੱਸਿਆ ਗਿਆ ਹੈ ਕਿ ਉਹ ਪ੍ਰਾਪਰਟੀ ਡੀਲਰ ਹਨ ਅਤੇ ਇਹ ਰਕਮ ਉਹ ਕੁਰਾਲੀ ਤੋਂ ਲੁਧਿਆਣਾ ਲੈ ਕੇ ਜਾ ਰਹੇ ਸਨ।
ਨੇ ਕੀ ਹੈ ਪੂਰਾ ਮਾਮਲਾ ਵਾ ਪੰਜਾਹ ਲੱਖ ਦਾ?
ਹਾਂਜੀ ਹਾਂਜੀ ਅੱਜ ਸਾਡੇ ਸਪੈਸ਼ਲ ਨਾਕਾਬੰਦੀ ਚੱਲ ਰਹੀ ਸੀ ਚੰਡੀਗੜ੍ਹ ਤੋਂ ਲੁਧਿਆਣਾ ਰੋਡ ਤੇ ਚੌਂਕੀ ਹੇਡੋਂ ਦੇ ਸਾਹਮਣੇ। ਇੱਕ ਦੌਰਾਨੇ ਨਾਕਾਬੰਦੀ ਇੱਕ ਕਾਰ ਇਨੋਵਾ ਆਈ, ਜਿਹਦਾ ਨੰਬਰ ਪੀ ਵੀ ਪੈਂਹਠ ਡਬਲ ਜ਼ੀਰੋ ਨੱਬੇ ਪੜ੍ਹਿਆ ਗਿਆ ਤੇ ਉਹਦੇ ਵਿੱਚ ਦੋ ਵਿਅਕਤੀ ਸਵਾਰ ਸੀ ਤੇ ਉਹਨਾਂ ਨੂੰ ਨਾਂ ਪਤਾ ਪੁੱਛਿਆ ਤੇ ਇੱਕ ਦਾ ਨਾਮ ਰਣਜੀਤ ਸਿੰਘ ਪੁੱਤਰ ਸ਼ੇਰ ਸਿੰਘ, ਦੂਸਰੇ ਦਾ ਵੀ ਨਾਮ ਰਣਜੀਤ ਸਿੰਘ ਪੁੱਤਰ ਦੀਦਾਰ ਸਿੰਘ। ਇਹ ਕੁਰਾਲੀ ਸਾਈਡ ਦੇ ਰਹਿਣ ਵਾਲੇ ਨੇ। ਤੇ ਚੈਕਿੰਗ ਦੌਰਾਨ ਇਹਨਾਂ ਦੀ ਇੱਕ ਕਾਰ ਦੇ ਵਿੱਚੋਂ ਲਿਫਾਫਾ ਵਜ਼ਨਦਾਰ ਮਿਲਿਆ ਤਾਂ ਉਹਨੂੰ ਖੋਲ੍ਹ ਕੇ ਚੈੱਕ ਕਰਿਆ, ਉਹਦੇ ਵਿੱਚ ਕੈਸ਼ ਸੀ, ਪੈਸੇ ਸੀ। ਤਾਂ ਪੈਸਿਆਂ ਦੀ ਗਿਣਤੀ ਉਹਨਾਂ ਦੇ ਸਾਹਮਣੇ ਕੀਤੀ, ਬਕਾਇਦਾ ਵੀਡੀਓਗ੍ਰਾਫੀ ਕੀਤੀ ਤਾਂ ਇਹ ਅਮਾਊਂਟ ਪੰਜਾਹ ਲੱਖ ਰੁਪਏ ਦੀ ਹੋਈ ਆ।
ਕੀ ਲੱਗਦਾ ਇਹ ਅਮਾਉਂਟ ਕਿੱਥੇ ਲੈ ਕੇ ਚੱਲੇ ਸੀ? ਕੋਈ ਸਬੂਤ ਉਹਨਾਂ ਨੇ ਪੇਸ਼ ਕੀਤਾ?
ਜੀ ਨਹੀਂ, ਮੌਕੇ ਤੇ ਕੋਈ ਸਬੂਤ ਨਹੀਂ ਪੇਸ਼ ਕੀਤਾ ਜੀ। ਤੇ ਅਸੀਂ ਪੜਤਾਲ ਲਈ ਇਨਕਮ ਟੈਕਸ ਵਿਭਾਗ ਨੂੰ ਜਾਣੂ ਕਰਤਾ ਤੇ ਸੀਨੀਅਰ ਅਫਸਰ ਸਾਹਿਬਾਨ ਨੂੰ ਵੀ ਅਸੀਂ ਜਾਣੂ ਕਰਤਾ ਜੀ। ਅੱਗੇ ਪੜਤਾਲ ਇਨਕਮ ਟੈਕਸ ਵਾਲੇ ਪਹੁੰਚ ਗਏ, ਉਹ ਪੜਤਾਲ ਕਰ ਰਹੇ ਆ ਜੀ, ਇਨਕੁਆਇਰੀ ਕਰ ਰਹੇ ਆ ਜੀ।
ਪੈ- ਪੈਸੇ ਕਬਜ਼ੇ 'ਚ ਲੈ ਲਏ?
ਜੀ ਜੀ ਉਹ ਪੰਜਾਹ ਲੱਖ ਰਾਸ਼ੀ ਕਰੰਸੀ ਨੋਟ ਅਸੀਂ ਕਬਜ਼ੇ 'ਚ ਲੈ ਲਏ ਜੀ।
Aone punjabi TV ਲਈ ਸਮਰਾਲਾ ਤੋਂ ਅਮਰੀਸ਼ ਗਰਗ ਦੀ ਰਿਪੋਰਟ।